ਸੀਐਮ ਦੀ ਯੋਗਸ਼ਾਲਾ ਬੈਨਰ ਹੇਠ ਸੁਨਾਮ 'ਚ ਮਨਾਇਆ ਗਿਆ ਅੰਤਰਰਾਸ਼ਟਰੀ ਯੋਗ ਦਿਵਸ, ਜਿਸ ਵਿੱਚ ਕੈਬਨਿਟ ਮੰਤਰੀ AmanArora ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਕਿਹਾ, ਯੋਗ ਸਾਡੀ ਸੰਸਕ੍ਰਿਤੀ ਦਾ ਹਿੱਸਾ ਹੈ, ਹਰ ਇੱਕ ਵਿਅਕਤੀ ਨੂੰ ਯੋਗ ਕਰਨਾ ਚਾਹੀਦਾ ਹੈ।
ਅੰਤਰਰਾਸ਼ਟਰੀ ਯੋਗਾ ਦਿਵਸ ਦੇ ਮੱਦੇਨਜ਼ਰ ਜ਼ਿਲ੍ਹਾ ਸੰਗਰੂਰ ਦੇ ਸੁਨਾਮ ਵਿੱਚ ਸੀਐਮ ਯੋਗਸ਼ਾਲਾ ਦੇ ਬੈਨਰ ਹੇਠ ਯੋਗਾ ਦਿਵਸ ਮਨਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ AmanArora ਨੇ ਸ਼ਿਰਕਤ ਕੀਤੀ। AmanArora ਨੇ ਕਿਹਾ ਕਿ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਇਹ ਤੀਸਰਾ ਅੰਤਰਰਾਸ਼ਟਰੀ ਯੋਗਾ ਦਿਵਸ ਸੁਨਾਮ ਵਿੱਚ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਦੇ ਚੱਲਦੇ ਜਿੱਥੇ ਲੋਕ ਯੋਗਾ ਕਰਕੇ ਨਿਰੋਗੀ ਕਾਇਆ ਦਾ ਆਨੰਦ ਮਾਣ ਰਹੇ ਹਨ, ਉੱਥੇ ਹੀ ਯੋਗਾ ਸਾਡੀ ਸੰਸਕ੍ਰਿਤੀ ਦਾ ਹਿੱਸਾ ਹੈ ਅਤੇ ਹਰ ਇੱਕ ਇਨਸਾਨ ਨੂੰ ਯੋਗਾ ਕਰਨਾ ਚਾਹੀਦਾ ਹੈ।
ਦੇਖੋ, ਅੱਜ 11ਵਾਂ ਇੰਟਰਨੈਸ਼ਨਲ ਯੋਗਾ ਡੇ ਹੈ ਔਰ ਪੰਜਾਬ ਦੇ ਵਿੱਚ ਵੀ ਪਿਛਲੇ 3 ਸਾਲਾਂ ਤੋਂ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਇਹ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਜਿਹਦੇ ਵਿੱਚ ਲੱਖਾਂ ਲੋਕ ਨੇ ਜਿਹੜਾ ਇਹਦਾ ਡੇਲੀ ਫਾਇਦਾ ਲੈਂਦੇ ਨੇ। ਔਰ ਮੈਂ ਸਮਝਦਾ ਕਿ ਯੋਗਾ ਜਿਹੜਾ ਇੱਕ ਇਹੋ ਜਿਹੀ ਐਕਸਰਸਾਈਜ਼ ਹੈ ਜਿਹੜਾ ਕਿ ਆਪਣੇ ਸੰਸਕ੍ਰਿਤੀ ਦਾ ਹਿੱਸਾ ਵੀ ਹੈ ਔਰ ਸਾਰੀਆਂ ਬਿਮਾਰੀਆਂ ਦੀ, ਸਾਰੀਆਂ ਤਕਲੀਫਾਂ ਦੀ ਜੜ ਨੂੰ ਜੇ ਖਤਮ ਕਰਦਾ ਹੈ, ਸਾਰੀਆਂ ਤਕਲੀਫਾਂ ਨੂੰ, ਤਾਂ ਉਹ ਯੋਗਾ ਦੇ ਜ਼ਰੀਏ ਹੋ ਸਕਦਾ ਹੈ। ਸੋ ਅੱਜ ਸੁਨਾਮ ਸ਼ਹਿਰ ਦੇ ਵਿੱਚ ਹੀ ਤਿੰਨ ਜਗ੍ਹਾ ਦੇ ਉੱਪਰ ਫੰਕਸ਼ਨ ਸੀਗੇ ਔਰ ਇਹ ਜਿਹੜੀ ਸੀਐਮ ਯੋਗਸ਼ਾਲਾ ਚੱਲਦੀ ਹੈ ਐਸਸੀਐਸ ਕਾਲਜ ਦੇ ਵਿੱਚ, ਅੱਜ ਇੱਥੇ ਵੀ ਪਾਰਟਿਸਿਪੇਟ ਕੀਤਾ ਹੈ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਪਾਰਟਿਸਿਪੇਟ ਕੀਤਾ। ਲੋਕ ਆਪਦੀਆਂ ਜਿਹੜਾ ਬਿਮਾਰੀਆਂ ਤੋਂ ਰਾਹਤ ਹੈ ਜਿਹੜੀ ਉਹ ਪਾ ਰਹੇ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਇਹੀ ਸਾਰਿਆਂ ਨੂੰ ਬੇਨਤੀ, ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇਹਨਾਂ ਕਲਾਸਾਂ ਦੇ ਵਿੱਚ, ਯੋਗਾ ਦੇ ਵਿੱਚ ਪਾਰਟਿਸਿਪੇਟ ਕਰੋ ਤਾਂ ਕਿ ਆਪਾਂ ਪੰਜਾਬ ਨੂੰ ਨਿਰੋਗ ਅਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾ ਸਕੀਏ। ਚੋਣਾਂ ਦੀਆਂ ਗੱਲਾਂ ਕਰਦੇ ਸਵੇਰੇ ਸਵੇਰੇ, ਕਿਉਂ ਚੋਣਾਂ ਦੀਆਂ ਗੱਲਾਂ ਫਿਰ ਵੀ ਨਹੀਂ, ਉਹ ਠੀਕ ਹੈ,
ਫਿਰ ਵੀ ਜੀ, ਇਹ 23 ਤਰੀਕ ਨੂੰ ਆ ਜਾਣੇ। ਜੇ ਮਿਹਨਤ ਕੀਤੀ ਹੈ ਪਾਰਟੀ ਨੇ ਜੀ।
ਮਿਹਨਤ ਕੀਤੀ ਹੈ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ, ਪਰ ਮੈਂ ਸਮਝਦਾ ਕਿ ਇੱਕ ਚੰਗਾ ਰਿਜ਼ਲਟ ਹੈ ਜਿਹੜਾ ਉਹ 23 ਤਰੀਕ ਨੂੰ ਐਕਸਪੈਕਟ ਕਰ ਰਿਹਾ। ਵਧੀਆ ਰਿਸਪੈਕਟੇਬਲ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿੱਤੇਗੀ। ਸਰ, ਇੱਕ ਉਹਨਾਂ ਦਾ ਅੱਜ ਹੀ ਬਿਆਨ ਦੇਖਿਆ ਜੀ, ਉਹਦੇ ਕੰਟੂਰਸ ਕੀ ਨੇ, ਉਹਦੀਆਂ ਡਿਟੇਲਸ ਕੀ ਨੇ, ਉਹ ਆਉਣ ਤੋਂ ਹੀ ਮੈਂ ਸਮਝਦਾ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਇਹਦੇ ਚ ਇੰਟਰਵੀਨ ਕਰਨਾ ਪਊਗਾ। ਪਰ ਜਿੱਥੇ ਤੱਕ ਪੰਜਾਬ ਦੇ ਪਾਣੀ ਦਾ ਹੱਕ ਹੈ, ਠੀਕ ਹੈ, ਉਹਦੇ ਬਾਰੇ ਪੰਜਾਬ ਸਰਕਾਰ ਉਹਦੇ ਉੱਪਰ ਪਹਿਰਾ ਦੇਣ ਦੇ ਲਈ ਵਚਨਬੱਧ ਹੈ। ਬਾਕੀ ਜਿਹੜੀਆਂ ਡਿਟੇਲਸ ਨੇ ਜਿਹੜੀਆਂ, ਉਹਨਾਂ ਦਾ ਸਿਰਫ ਅੱਜ ਬਿਆਨ ਹੀ ਤੁਸੀਂ ਪੜ੍ਹੇ, ਬਿਆਨ ਹੀ ਹਜੇ ਮੈਂ ਪੜ੍ਹਿਆ, ਕਿਵੇਂ ਔਰ ਕਿਸ ਬੇਸਿਸ ਦੇ ਉੱਪਰ ਉਹ ਕਹਿ ਰਹੇ ਨੇ, ਉਹਦੇ ਬਾਰੇ ਤਾਂ ਹਜੇ ਆਉਣ ਸਮੇਂ। ਦੇਖੋ, ਜਿਹੜਾ ਨਵਾਂ ਬਲਾਕ ਬਣਿਆ ਔਰ ਜਿਹੜਾ ਬਲੱਡ ਬੈਂਕ, ਉਹਦੇ ਵਿੱਚ ਵੀ ਜਿਹੜੇ ਸਟਾਫ ਵੀ, ਸਾਰਾ ਇਕਵਿਪਮੈਂਟ we, A to Z ਸਾਰਾ ਬੜੀ ਜਲਦੀ ਕੰਪਲੀਟ ਹੋਣ ਜਾ ਰਿਹਾ।